ਬੀਤੀ ਰਾਤ ਸ਼੍ਰੀ ਰਾਮ ਹਸਪਤਾਲ ਕਲਾਨੌਰ ਦੇ ਮਾਲਕ ਡਾਕਟਰ ਤੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗਣ ਤੇ ਬੀਤੀ ਰਾਤ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਦੂਸਰੀ ਵਾਰ ਹਸਪਤਾਲ ਦੇ ਗੇਟ ਤੇ ਖੜੇ ਹੋ ਕੇ ਡਾਕਟਰ ਦੀ ਦੁਕਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੀ ਰਾਮ ਹਸਪਤਾਲ ਦੇ ਮਾਲਕ ਡਾਕਟਰ ਰਮੇਸ਼ਵਰ ਸੈਣੀ ਨੇ ਦੱਸਿਆ ਕਿ ਗੈਂਗਸਟਰਾਂ ਵੱਲੋਂ ਪਿਛਲੇ ਦਿਨੀ ਵੀ ਉਸ ਦੇ ਹਸਪਤਾਲ ਤੇ ਚਾਰ ਗੋਲੀਆਂ ਚਲਾ ਕੇ ਉਸ ਕੋਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਦਕਿ ਇਸ ਘਟਨਾ ਸੰਬੰਧੀ ਉਸ ਨੇ ਪੁਲਿਸ ਥਾਣਾ ਕਲਾਨੌਰ ਨੂੰ ਰਿਪੋਰਟ ਦਰਜ ਕਰਵਾ ਕੇ ਮਾਮਲਾ ਦਰਜ ਕਰਵਾਇਆ ਗਿਆ ਸੀ। ਡਾਕਟਰ ਨੇ ਦੱਸਿਆ ਕਿ ਇਸ ਤੋਂ ਬਾਅਦ ਗੈਂਗਸਟਰਾਂ ਵੱਲੋਂ ਉਸ ਨੂੰ ਫੋਨ ਤੇ ਫਿਰੌਤੀ ਮੰਗਣ ਦੀਆਂ ਕਾਲਾਂ ਵੀ ਕੀਤੀਆਂ ਗਈਆਂ। ਡਾਕਟਰ ਨੇ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਉਸ ਦੀ ਸੁਰੱਖਿਆ ਲਈ ਦੋ ਗਨਮੈਨ ਵੀ ਮੁਹੱਈਆ ਕਰਵਾਏ ਗਏ। ਉਸ ਨੇ ਦੱਸਿਆ ਕਿ ਬੀਤੀ ਰਾਤ ਜਦੋਂ ਉਹ ਆਪਣੇ ਗਨਮੈਨਾਂ ਨਾਲ ਆਪਣੇ ਘਰ ਗਿਆ ਸੀ ਤਾਂ ਰਾਤ ਵੇਲੇ ਦੋ ਨਕਾਬਪੋਸ਼ ਮੋਟਰਸਾਈਕਲ ਦੋ ਨੌਜਵਾਨਾਂ ਨੇ ਉਸ ਦੇ ਹਸਪਤਾਲ ਦੇ ਸਾਹਮਣੇ ਆਏ ਅਤੇ ਇੱਕ ਨੌਜਵਾਨ ਨੇ ਹਸਪਤਾਲ ਦੇ ਗੇਟ ਤੇ ਖੜੇ ਹੋ ਕੇ ਉਸ ਦੀ ਗੱਡੀ ਤੇ ਸੱਤ ਦੇ ਕਰੀਬ ਫਾਇਰ ਕੀਤੇ ਗਏ। ਇਸ ਮੌਕੇ ਉਸ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਤੁਰੰਤ ਕਾਬੂ ਕੀਤਾ ਜਾਵੇ ਤੇ ਉਸ ਦੀ ਜਾਨ ਦੀ ਰਾਖੀ ਕੀਤੀ ਜਾਵੇ। ਇਸ ਘਟਨਾ ਦੀ ਖਬਰ ਸੁਣਦਿਆਂ ਹੀ ਡੀਐਸਪੀ ਗੁਰਵਿੰਦਰ ਸਿੰਘ, ਪੁਲਿਸ ਥਾਣਾ ਕਲਾਨੌਰ ਐਸਐਚਓ ਹੇਮਰਾਜ ਅਤੇ ਹੋਰ ਅਧਿਕਾਰੀ ਵੀ ਘਟਨਾ ਤੇ ਪੁੱਜੇ। Bureau report, all Punjab news.
ਇੱਕ ਇਹ ਚੱਲੀ ਆ, ਇੱਕ ਆ ਚੱਲੀ ਆ, ਇੱਕ ਆ ਚੱਲੀ ਆ, ਇੱਕ ਆ ਚੱਲੀ ਆ।
ਇਸ ਤੋਂ ਪਹਿਲਾਂ?
ਸੱਤ ਸੱਤ ਗੋਲੀਆਂ ਚੱਲੀ। ਇਸ ਤੋਂ ਪਹਿਲਾਂ ਆ ਬੋਰਡ ਤੇ ਲੱਗੀ ਆ, ਉਹ ਛੱਤ ਦੇ ਉੱਤੇ ਲੱਗੀ ਦੀ ਆ, ਇੱਕ ਉਧਰਲੇ ਸਾਈਡ ਤੇ ਲੱਗੀ ਆ, ਇੱਕ ਆ ਥੱਲੇ ਲੱਗੀ ਆ। ਇਸ ਤੋਂ ਪਹਿਲਾਂ ਵੀ ਇਹ ਸੀਗੀ ਸਾਰੇ। ਮੈਂ ਡਾਕਟਰ ਈਸ਼ਵਰ, ਸ਼੍ਰੀ ਰਾਮ ਹਸਪੀਟਲ ਦਾ ਮਾਲਕ ਹਾਂ ਜੀ। ਮੇਰੇ ਕ- ਮੇਰੇ ਪਾਸ ਸੋਲਾਂ ਤਰੀਕ ਨੂੰ ਫਾਇਰਿੰਗ ਹੋਈ ਸੀਗੀ। ਉਸ ਦੇ ਸੰਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ। ਪੁਲਿਸ ਨੇ ਮੇਰਾ ਸਹਿਯੋਗ ਦਿੱਤਾ, ਮੈਨੂੰ ਗਨਮੈਨ ਵੀ ਦਿੱਤੇ, ਬਹੁਤ ਭੱਜ ਦੌੜ ਵੀ ਕੀਤੀ, ਪਰ ਜਿਹੜੇ ਅ, ਸ਼ਰਾ- ਸ਼ਰਾਰਤੀ ਅਨ- ਅਨਸਰ ਨਹੀਂ ਫੜੇ ਗਏ। ਹੁਣ ਫਿਰ ਮੇਰੇ ਰਾਤ ਦੀ ਕੱਲ ਸੀਗੀ ਚੌਵੀ ਤਰੀਕ, ਚੌਵੀ ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ। ਮੇਰੀ ਗੱਡੀ ਆ, ਗੱਡੀ ਦਾ ਸ਼ੀਸ਼ਾ ਤੋੜ ਕੇ ਮੇਰੇ ਅ, ਅੰਦਰ ਸਟਾਫ ਦੇ ਬੰਦੇ ਸੀ, ਉਹ ਡਰਾ ਤੇ ਤੇ ਕੋਈ ਕਾਰਵਾਈ ਨਹੀਂ ਹੋਈ। ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਰੇ ਅੱਗੇ ਮੇਰੀ ਸੁਣਵਾਈ ਹੋਏ, ਐ ਨਾ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਐਕਸ਼ਨ ਐਕਸ਼ਨ ਲਿਆ ਜਾਏ ਮੇਰੇ।
ਇਹ ਤੁਹਾਨੂੰ ਕਿਉਂ ਮਤਲਬ ਕਿ ਬਾਰ-ਬਾਰ ਇਹ ਤੁਹਾਡੇ ਗੋਲੀ ਚਲਾਈ ਜਾ ਰਹੀ ਹੈ?
ਉਹ ਸਰ ਪ- ਫਰੋਤੀ ਮੰਗਦੇ ਆ ਪੰਜਾਹ ਹਜ਼ਾਰ ਰੁਪਈਆ, ਪੰਜਾਹ ਲੱਖ ਰੁਪਈਆ। ਉਹ ਮੈਂ ਇੱਥੇ ਦਸ ਦਸ ਰੁਪਈਏ, ਵੀਹ ਵੀਹ ਰੁਪਈਏ ਲੈਂਦਾ। ਮੈਂ ਕਿਹੜਾ ਇੱਥੇ ਆਈਸੀਯੂ ਖੋਲਿਆ ਤੇ ਮੈਂ ਪੱਚੀ ਹਜ਼ਾਰ ਲੈਂਦਾ ਹਰ ਬੰਦੇ ਕੋਲ ਹੈ। ਇਸ ਕਰਕੇ ਅਮ, ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਇਨਸਾਫ ਦਿੱਤਾ ਜਾਏ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾਰਡ ਵੀ ਮਿਲੇ ਨੇ?
ਗਾਰਡ ਮਿਲੇ ਆ, ਗਾਰਡ ਸਹਿਯੋਗ, ਪੁਲਿਸ ਮੇਰਾ ਸਹਿਯੋਗ ਪੂਰਾ ਕਰਨ ਦੀ ਆ। ਪੁਲਿਸ ਰਾਤ ਵੀ ਮੇਰੇ ਕੋਲ ਆ ਗਈ ਸੀ ਕਿ ਪੂਰੇ ਅ, ਜਦੋਂ ਰਾਤੀ ਅ, ਸਵਾ ਬਾਰਾਂ ਵਜੇ ਆਏ, ਡੀਐਸਪੀ ਵੀ ਆਏ, ਐਸਐਚਓ ਵੀ ਆਏ, ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ। ਉਹਨਾਂ ਵੱਲੋਂ ਤਾਂ ਚਲ ਮੈਂ ਕੋਈ ਕਮੀ ਨਹੀਂ ਕਰਦਾ, ਪਰ ਮੈਂ ਆਪਣੀ ਬਨ- ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਏ ਤਾਂ ਕਿ ਜੇ ਜੇ ਸਹਿਮ ਦਾ ਮਾਹੌਲ ਆ ਉਹ ਨਾ- ਬਣਿਆ ਹੋਇਆ ਉਹ ਠੀਕ ਹੋ ਜਾਏ।
ਤੁਹਾਨੂੰ ਕੋਈ ਕੱਲ ਵੀ ਕਾਲ?
ਮੈਂ ਬਲੌਕ ਚ ਪਾਤੀ ਆ, ਦੋ ਤਿੰਨ ਕਾਲਾਂ ਆਈਆਂ। ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਿਹਾ, ਦਿਖਾਉਂਦਾ ਰਿਹਾ।